ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਆਈਡੀਆ ਦੇਵਾਂਗੇ ਪੁਰਾਣੇ ਸੂਟਾਂ ਨੂੰ ਕਿਵੇਂ ਰੀਯੂਜ਼ ਕਰਨਾ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅੱਜ ਦੇ ਸਮੇਂ 'ਚ ਅਸੀਂ ਸੂਟ ਨੂੰ ਇੱਕ ਦੋ ਵਾਰੀ ਪਾਉਂਦੇ ਹਾਂ ਤੇ ਸੂਟ ਸਾਡਾ ਪੁਰਾਣਾ ਹੋ ਜਾਂਦਾ, ਤੇ ਇੰਨੇ ਮਹਿੰਗੇ ਮਹਿੰਗੇ ਕੋਸਟਲੀ ਕੱਪੜੇ ਜਿਹੜੇ ਆ ਸਾਡੇ ਪਏ ਰਹਿ ਜਾਂਦੇ ਆ, ਔਰ ਦੁਪੱਟੇ ਵੀ ਜਿਹੜੇ ਸਾਡੇ ਸੂਟ ਹੰਢ ਜਾਂਦੇ ਆ ਤੇ ਹੈਵੀ ਦੁਪੱਟੇ ਜਿਹੜੇ ਸਾਡੇ ਉਹ ਪਏ ਰਹਿ ਜਾਂਦੇ ਆ। ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਰੀਯੂਜ਼ ਕਰ ਸਕਦੇ ਹੋ ਦੁਬਾਰਾ ਉਹਨੂੰ ਨਵੇਂ ਤਰੀਕੇ ਨਾਲ, ਤੇ ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਸੀਂ ਉਹ ਜਿਹੜੇ ਆ ਪਹਿਲਾਂ ਯੂਜ਼ ਕੀਤੇ ਆ, ਤੁਸੀਂ ਪਹਿਨੇ ਪਹਿਲਾਂ ਜਾਂ ਨਹੀਂ ਪਹਿਨੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਤੋਂ ਆਈਡੀਆ ਦਵਾਂਗੀ ਕਿ ਮੈਂ ਕਿਵੇਂ ਪੁਰਾਣੇ ਕੱਪੜਿਆਂ ਨੂੰ ਰੀਯੂਜ਼ ਕਰਦੀ ਹਾਂ। ਜਿਵੇਂ ਆਹ ਤੁਸੀਂ ਵੇਖ ਸਕਦੇ ਹੋ ਨਾ, ਇਹ ਵਨ ਪੀਸ ਸੀਗਾ ਗਾਊਨ। ਪਹਿਲਾਂ ਮੈਂ ਇਹਨੂੰ ਬਹੁਤ ਪਾਇਆ, ਜਿੰਨੀ ਵਾਰੀ ਵੀ ਪਾ ਸਕਦੇ ਸੀਗੇ। ਇਹਦੇ ਨਾਲ ਦੁਪੱਟਾ ਸੀ ਆ। ਜਿੰਨੀ ਵਾਰ ਵੀ ਮੈਂ ਪਾ ਸਕਦੀ ਸੀ, ਮੈਂ ਇਹਨੂੰ ਰੀਝ ਨਾਲ ਹੰਢਾਇਆ ਗਾਊਨ ਪਾ ਕੇ। ਫਿਰ ਮੈਂ ਦੇਖਿਆ ਕਿ ਹੁਣ ਮੈਂ ਗਾਊਨ ਬਹੁਤ ਵਾਰੀ ਵੇਅਰ ਕਰ ਚੁੱਕੀ ਹਾਂ, ਤੇ ਫਿਰ ਮੈਂ ਇਹਦਾ ਬਣਾ ਲਿਆ ਲਹਿੰਗਾ। ਉੱਪਰੋਂ ਇਹਦੀ ਕਟਵਾ ਕੇ ਚੈਸਟ ਏਰੀਆ, ਚੈਸਟ ਪਾਰਟ ਕਟਵਾ ਕੇ ਇਹਦਾ ਲਹਿੰਗਾ ਬਣਾ ਕੇ ਇਹਦੇ ਨਾਲ ਆਹ ਵਾਲੀ ਸ਼ਰਟ, ਗੋਲਡਨ ਕਲਰ ਦੀ ਸ਼ਰਟ ਬਣਵਾ ਲਈ। ਔਰ ਸ਼ਰਟ ਤੇ ਵੇਖੋ, ਵਰਕ ਦੇ ਨਾਲ ਬਿਲਕੁਲ ਮੈਚਿੰਗ ਲੇਸ ਅੱਗੇ, ਪਿੱਛੇ ਔਰ ਬਾਜੂ ਤੇ ਲੇਸ ਲਵਾ ਲਈ। ਔਰ ਤੁਸੀਂ ਖੁਦ ਹੀ ਦੇਖੋ ਕਿ ਇਹ ਕਿੰਨਾ ਪਿਆਰਾ ਸੂਟ ਬਣ ਗਿਆ। ਪਹਿਲਾਂ ਇਹਨੂੰ as a gown wear ਕੀਤਾ, ਫਿਰ ਇਹਨੂੰ ਅਸੀਂ ਐਜ਼ ਏ ਲਹਿੰਗਾ ਕੁੜਤੀ ਵੇਅਰ ਕੀਤਾ। ਇਸ ਤਰ੍ਹਾਂ ਹੀ ਮੈਂ ਆਪਣੇ ਸੂਟ ਔਰ ਮੇਰੇ ਵਿਆਹ ਦੇ ਦੁਪੱਟੇ ਹੈਵੀ ਹੈਵੀ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਮੈਂ ਜਿਹੜਾ ਵਾ ਯੂਜ਼ ਕਰਦੀ ਹਾਂ। ਜਿਵੇਂ ਮੇਰੇ ਕੋਲੋਂ ਨਾ ਦੁਪੱਟਾ ਸੀਗਾ ਆਹ ਵਾਲਾ, ਇਹ ਮੇਰੇ ਵਿਆਹ ਦਾ ਦੁਪੱਟਾ ਸੀਗਾ। ਇਹ ਬਹੁਤ ਹੈਵੀ ਸੀਗਾ। ਤੁਹਾਨੂੰ ਪਤਾ ਹੈ ਪਿਓਰ ਦੇ ਸੂਟਾਂ ਨਾਲ ਹੁੰਦੇ ਆ ਦੁਪੱਟੇ, ਔਰ ਪਿਓਰ ਦੇ ਸੂਟ ਖਰਾਬ ਹੋ ਜਾਂਦੇ ਆ। ਇਹਦੇ ਵਿੱਚ ਬਲੂ ਕਲਰ ਦਾ ਵਰਕ ਸੀ। ਮੈਂ ਇਹਦੇ ਨਾਲ ਆਹ ਵਾਲਾ ਬਲੂ ਕਲਰ ਦਾ ਸੂਟ ਸਲਵਾਰ ਰੈਡੀ ਕਰਵਾਇਆ। ਇਹ ਸਲਵਾਰ, ਇਹ ਸ਼ਰਟ, ਇਹਦੇ ਨੂੰ ਮੈਂ ਗੋਲਡਨ ਵਿੱਚ ਵਰਕ ਆ ਔਰ ਗੋਲਡਨ ਟਿਸ਼ੂ ਲੱਗਾ, ਗੋਲਡਨ ਪਾਈਪਿੰਗ ਦੇ ਕੇ। ਔਰ ਇਹ ਪਲੇਨ ਸੂਟ ਜਿਹੜਾ ਮੈਂ ਬਹੁਤ ਵਾਰ ਯੂਜ਼ ਕੀਤਾ ਔਰ ਇਹਨੂੰ ਮੈਂ ਦੋ ਦੁਪੱਟਿਆਂ ਨਾਲ ਯੂਜ਼ ਕੀਤਾ, ਇੱਕ ਆਹ ਵਾਲੇ ਦੁਪੱਟੇ ਨਾਲ ਤੇ ਇੱਕ ਆਹ ਵਾਲੇ ਦੁਪੱਟੇ ਨਾਲ।
ਦੇਖੋ, ਇਹ ਬਲੂ ਕੰਟਰਾਸਟ ਦੁਪੱਟਾ ਸੀ। ਇਹਨੂੰ ਮੈਂ ਬਲੂ ਸੂਟ ਨੂੰ ਦੋ ਦੁਪੱਟਿਆਂ ਨਾਲ ਯੂਜ਼ ਕਰਦੀ ਰਹੀ। ਇਸ ਤਰ੍ਹਾਂ ਹੀ ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਸੂਟ ਔਰ ਦੁਪੱਟੇ ਆ, ਤੁਸੀਂ ਇਹਨਾਂ ਨੂੰ ਦੁਬਾਰਾ ਯੂਜ਼ ਕਰ ਸਕਦੇ। ਮੈਂ ਤੁਹਾਨੂੰ ਹੋਰ ਦਿਖਾਨੀ ਆ। ਆ ਮੇਰੇ ਕੋਲੋਂ ਲਹਿੰਗਾ ਸੂਟ ਸੀਗਾ, ਇਹ ਦੁਪੱਟਾ ਤੇ ਇਹ ਲਹਿੰਗਾ, ਤੇ ਇਹਦੇ ਨਾਲ ਆਹ ਸ਼ਰਟ ਗੋਲਡਨ ਜੀ, ਗੋਲਡਨ ਕਲਰ ਦੀ ਆ, ਕਰੀਮੀ ਜੀ ਸ਼ੇਡ 'ਚ ਸ਼ਰਟ ਆ, ਲਹਿੰਗਾ, ਸ਼ਰਟ ਔਰ ਦੁਪੱਟਾ। ਇਹਨੂੰ ਮੈਂ ਬਹੁਤ ਵਾਰੀ ਪਹਿਨ ਲਿਆ ਫੰਕਸ਼ਨਸ, ਮੈਰਿਜ ਤੇ। ਫਿਰ ਤੁਸੀਂ ਵੀ ਜਾਣਦੇ ਹੋ ਕਿ ਕਿੰਨੀ ਕੁ ਵਾਰੀ ਯੂਜ਼ ਕਰ ਸਕਦੇ ਆ ਇਹਨਾਂ ਨੂੰ ਅਸੀਂ ਚੀਜ਼ਾਂ ਨੂੰ, ਦੋ ਚਾਰ ਵਾਰੀ। ਫਿਰ ਮੈਨੂੰ ਸ਼ਰਟ ਇਹਦੇ ਨਾਲ 3 ਪੀਸ ਸੀਗੇ, ਇਹਦੇ ਨਾਲ ਸਲਵਾਰ ਵੀ ਸੀਗੀ ਔਰ ਮੈਂ ਇਹਨੂੰ ਪੂਰੇ ਸੂਟ ਸਲਵਾਰ ਨਾਲ ਪਹਿਨ ਲੈਣੀ ਔਰ ਮੈਂ ਇਹਦਾ ਇਹ ਰੈਡੀ ਕਰਵਾ ਲਿਆ ਫਰੋਕ। ਇੱਥੇ ਚੈਸਟ ਏਰੀਆ ਲਗਵਾ ਕੇ ਤੇ ਫਰੋਕ ਬਣਾ ਲਈ ਤੇ ਨਾਲ ਮੈਂ ਇਹਦੇ ਟਰਾਊਜ਼ਰ ਇਸ ਕਲਰ ਦਾ ਹੀ ਸੇਮ, ਉਹ ਹੁਣ ਮੈਨੂੰ ਮਿਲ ਨਹੀਂ ਰਿਹਾ, ਸੇਮ ਹੀ ਇਸ ਕਲਰ ਦਾ ਟਰਾਊਜ਼ਰ ਬਣਾ ਕੇ ਤੇ ਇਹ ਜਿਹੜਾ ਜ਼ਿਆਦਾ ਏਰੀਆ ਸੀਗਾ ਲਹਿੰਗੇ ਦਾ ਕਟਵਾਇਆ, ਇੱਥੇ ਲਵਾ ਲਿਆ। ਅੱਗਿਓਂ ਗਲਾ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਔਰ ਵਰਕ ਆ ਗਿਆ, ਨਾਲ ਇਹਦੇ ਦੁਪੱਟਾ, ਤੇ ਕਿੰਨਾ ਸੋਹਣਾ ਇਹ ਬਣ ਗਿਆ ਸੂਟ। ਹੁਣ ਮੈਂ ਤੁਹਾਨੂੰ ਇੱਕ ਆਈਡੀਆ ਹੋਰ ਦੱਸਦੀ ਹਾਂ ਜਿਹੜਾ ਕਿ ਮੈਂ ਰੈਡੀ ਕਰਵਾਉਣਾ ਚਾਹੁੰਦੀ ਹਾਂ। ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਦੁਪੱਟਾ ਨਾ, ਤੁਸੀਂ ਵੀ ਜ਼ਰੂਰ ਆਪਣਾ ਦੁਪੱਟਾ ਜਿਹੜਾ ਨਾ ਕਰਿਓ। ਇਹ ਦੁਪੱਟਾ ਜਿਹੜਾ ਦੇਖੋ ਤੁਸੀਂ, ਫੋਰ ਸਾਈਡਡ ਔਰ ਕਿੰਨਾ ਹੈਵੀ ਦੁਪੱਟਾ, ਫੁੱਲ ਵਰਕ ਆ ਦੁਪੱਟੇ ਤੇ। ਜਿਵੇਂ ਹੁਣ ਸੂਟ ਚੱਲ ਰਹੇ ਆ ਨਾ ਪੈਚ ਵਰਕ, ਮੈਂ ਸੋਚ ਰਹੀ ਹਾਂ ਕਿ ਜੇ ਤੁਹਾਡੇ ਕੋਲ ਵੀ ਐਵੇਂ ਦਾ ਦੁਪੱਟਾ ਹੈਗਾ ਨਾ, ਤੁਸੀਂ ਕਰਵਾ ਸਕਦੇ ਹੋ। ਜਿਵੇਂ ਲਾਈਟ ਕਲਰ ਚੱਲ ਰਹੇ ਆ, ਪੀਚ ਕਲਰ ਵਗੈਰਾ, ਕੋਈ ਵੀ ਕਲਰ ਲੈ ਕੇ ਆਹ ਚੀਜ਼ ਕਟਵਾ ਕੇ ਤੁਸੀਂ ਸ਼ਰਟ ਤੇ, ਪੌਂਚਿਆਂ ਤੇ, ਕਿਉਂਕਿ ਫੋਰ ਸਾਈਡਡ ਹੈ ਇਹ, ਬਹੁਤ ਜ਼ਿਆਦਾ ਇਹਦਾ ਵਰਕ, ਘੇਰ ਵੇਖੋ ਕਿੰਨਾ ਵਾ, ਵਰਕ ਬਹੁਤ ਜ਼ਿਆਦਾ ਵਾ। ਤੁਸੀਂ ਇਹਨੂੰ ਕਟਵਾ ਕੇ ਘੇਰੇ ਤੇ, ਬਾਜੂ ਤੇ, ਪੌਂਚਿਆਂ ਤੇ ਲਗਵਾ ਸਕਦੇ ਹੋ। ਔਰ ਇਹਦੇ ਨਾਲ ਇਹਨੂੰ ਪੈਚ ਨਹੀਂ ਕਰਵਾਓਗੇ ਤੁਸੀਂ, ਪੂਰਾ ਪੂਰਾ ਇਹ ਕਟਵਾ ਕੇ ਨਾ ਇੰਨੀ ਇੰਨੀ ਸਾਈਡਸ ਤੇ ਲਗਵਾ ਲੈਣੇ। ਕੰਟਰਾਸਟ ਕੋਈ ਵੀ ਕਲਰ ਲੈ ਸਕਦੇ ਹੋ ਜਿਹੜਾ ਤੁਹਾਨੂੰ ਸੋਹਣਾ ਲੱਗੇ।
ਔਰ ਤੁਹਾਡਾ ਬਿਲਕੁਲ ਨਵੀਂ ਲੁੱਕ 'ਚ ਸੂਟ ਤਿਆਰ ਹੋ ਜਾਊਗਾ। ਔਰ ਇਹਦੇ ਨਾਲ ਤੁਸੀਂ ਪਲੇਨ ਦੁਪੱਟਾ ਲੈ ਕੇ ਉਹਨੂੰ ਸੋਹਣਾ ਜਿਹਾ ਗੋਟਾ ਲਗਾ ਕੇ ਇਸ ਤਰ੍ਹਾਂ ਰੈਡੀ ਕਰ ਸਕਦੇ ਹੋ। ਮੈਂ ਇਹ ਦੁਪੱਟੇ ਨੂੰ ਰੈਡੀ ਕਰਕੇ ਸੂਟ ਬਣਾਵਾਂਗੀ ਨਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਮੈਂ ਹੁਣ ਇਹਨੂੰ ਕੱਢਿਆ ਤੇ ਮੈਂ ਸੋਚ ਰਹੀ ਮੈਂ ਸੂਟ ਬਣਾਵਾਂ ਇਹਦੇ ਨਾਲ, ਤੇ ਮੈਂ ਬਣਾਉਣ ਲੱਗੀ ਤੇ ਮੈਂ ਸੋਚਿਆ ਤੁਹਾਨੂੰ ਵੀ ਦੱਸਦਾਂ, ਤੁਸੀਂ ਵੀ ਐਵੇਂ ਦਾ ਆਈਡੀਆ ਜਿਹੜੇ ਆ ਉਹ ਯੂਜ਼ ਕਰ ਲਓ। ਜਿਵੇਂ ਐਵੇਂ ਦੇ ਦੁਪੱਟੇ ਬਹੁਤ ਹੈਵੀ, ਇਹਨਾਂ ਨੂੰ ਅਸੀਂ, ਇਹ ਆਪਣੇ ਆਪ ਵਿੱਚ ਹੀ ਆਊਟਸਟੈਂਡਿੰਗ ਹੁੰਦੇ ਨੇ ਲੁੱਕ ਇਹਨਾਂ ਦੀ। ਤੁਸੀਂ ਐਵੇਂ ਕਰ ਸਕਦੇ ਹੋ, ਪਲੇਨ ਸੂਟ ਲੈ ਕੇ ਨਾ ਉਹਨੂੰ, ਜਿਵੇਂ ਮੈਂ ਉਹ ਬਲੂ ਸੂਟ ਬਣਾਇਆ, ਗੋਲਡਨ ਪਾਈਪਿੰਗ ਦੇ ਕੇ, ਪਲੇਨ ਸੂਟ ਹੀ ਰੈੱਡ ਕਲਰ ਦਾ, ਐਵੇਂ ਦੇ ਦੁਪੱਟਿਆਂ ਦੇ ਨਾਲ ਬਣਾ ਸਕਦੇ ਹੋ, ਕਿਉਂਕਿ ਸਾਰਿਆਂ ਕੋਲ ਆਲਮੋਸਟ ਦੁਪੱਟੇ ਹੁੰਦੇ ਆ ਔਰ ਹੈਵੀ ਦੁਪੱਟੇ ਸਾਡਾ ਜੀ ਨਹੀਂ ਕਰਦਾ ਵੇਸਟ ਕਰਨ ਨੂੰ, ਕਿਉਂਕਿ ਬਹੁਤ ਕੋਸਟਲੀ ਹੁੰਦੇ ਆ ਦੁਪੱਟੇ, ਸਾਡੇ ਬਚ ਜਾਂਦੇ ਆ। ਤੇ ਇਹਨਾਂ ਨੂੰ ਅਸੀਂ ਰੀਯੂਜ਼ ਆਈਡੀਆਜ਼ ਜਿਹੜੇ ਆ ਤੁਹਾਨੂੰ ਦਿੱਤੇ ਆ। ਜੇ ਤੁਹਾਡੇ ਕੋਲੋਂ ਵੀ ਕੋਈ ਇਸ ਤੋਂ ਬੈਟਰ ਆਈਡੀਆ ਹੈਗਾ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਤੇ ਚੈਨਲ ਤੇ ਜੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।